ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਚਲਾਈ ਤੇ ਇਹ ਪਾਲਕ, ਇਹਦਾ ਆਪਾਂ ਸਾਗ ਬਣਾਵਾਂਗੇ। ਇਹ ਪਹਿਲਾ ਸੀਜ਼ਨ ਦਾ ਪਹਿਲਾ ਸਾਗ ਆਪਾਂ ਬਣਾਉਣਾ ਚਲਾਈ ਦਾ। ਆਪਾਂ ਵੈਸੇ ਹਰ ਸਾਲ ਬਣਾਉਂਦੇ ਆ ਸਾਗ ਤੇ ਇਹਦੇ ਬਹੁਤ ਫਾਇਦੇ ਆ। ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਵਾ। ਇਹ ਸਾਗ ਬਣਾ ਕੇ ਖਾਣਾ ਚਾਹੀਦਾ ਇਹਦਾ। ਤੇ ਆਪਾਂ ਬਣਾਵਾਂਗੇ ਅੱਜ ਸਾਗ। ਇਹ ਮੈਂ ਬੜੇ ਦਿਨਾਂ ਦੀ ਡਿਮਾਂਡ ਕੀਤੀ ਸੀ, ਜਿਹੜਾ ਇਹਨਾਂ ਦੇ ਨਾਲ ਕੰਮ ਕਰਦਾ ਵਾ ਬੰਦਾ, ਉਹਨੂੰ ਕਿਹਾ ਵੀ ਚਲਾਈ ਲਿਆ ਕੇ ਦੇ। ਉਹਨੇ ਵਿਚਾਰੇ ਨੇ ਅੱਜ ਸਾਨੂੰ ਚਲਾਈ ਲਿਆ ਕੇ ਦਿੱਤੀ ਤੇ ਅੱਜ ਆਪਾਂ ਬਣਾਵਾਂਗੇ ਇਹਦਾ ਸਾਗ। ਉਹਨਾਂ ਦੇ ਘਰ ਵਿੱਚ ਹੀ ਲੱਗੀ ਇਹ ਚਲਾਈ, ਵੇਖੋ ਕਿੱਡੀ ਕਿੱਡੀ ਵੱਡੀ ਮੋਟੀ ਆ। ਉਹਨਾਂ ਦੇ ਘਰ ਵਿੱਚ ਬਹੁਤ ਲੱਗੀ ਆ। ਅੱਜ ਉਹਨੇ ਸਾਨੂੰ ਲਿਆ ਕੇ ਦਿੱਤੀ। ਅੱਜ ਬਣਾਵਾਂਗੇ ਆਪਾਂ ਸਾਗ। ਇਹ ਜਿਹੜੀ ਚਲਾਈ ਆ, ਇਹ ਲਾਲ ਆ। ਇਹ ਲਾਲ ਚਲਾਈ ਦੇ ਵੀ ਬਹੁਤ ਫਾਇਦੇ ਆ। ਤੇ ਇਹ ਜਿਹੜੀ ਚਲਾਈ ਆ, ਇਹ ਦੇਸੀ ਆ। ਇਹ ਆਪਣੇ ਗਮਲਿਆਂ 'ਚ ਲੱਗੀ ਸੀ, ਆਪਾਂ ਇਹ ਉੱਥੋਂ ਤੋੜੀ ਆ। ਤੇ ਇਹ ਜਿਹੜੀ ਆ, ਇਹ ਇੱਟ ਸਿੱਟ ਆ। ਤੇ ਇਹ ਜਿਹੜੀ ਇਹ ਪਾਲਕ ਆ। ਇਹ ਹੁਣ ਚਾਰ ਚੀਜ਼ਾਂ ਬਣ ਗਈਆਂ, ਇੱਕ ਤੇ ਦੋ, ਤੇ ਇਹ ਲਾਲ ਚਲਾਈ ਤਿੰਨ ਤੇ ਇਹ ਦੇਸੀ ਚਲਾਈ ਚਾਰ। ਤੇ ਆਪਾਂ ਰਲਾ ਮਿਲਾ ਕੇ ਇਹਦਾ ਸਾਗ ਬਣਾਉਣਾ। ਤੇ ਇਹ ਥੋੜੇ ਜਿਹੇ ਪੱਤੇ ਆਪਾਂ ਇੰਨੇ ਕੁ ਪੱਤੇ ਜਿਹੜੇ ਸੁਕਾਏ ਸਰੋਂ ਦੇ, ਉਹ ਵੀ ਵਿੱਚ ਪਾਵਾਂਗੇ। ਤੇ ਇਹ ਸਾਗ ਬਹੁਤ ਸਵਾਦ ਬਣਦਾ ਤੇ ਨਾਲ ਬਣਾਵਾਂਗੇ ਆਪਾਂ ਤੰਦੂਰ ਦੀਆਂ ਰੋਟੀਆਂ। ਆਜੋ ਆਪਾਂ ਇਹਨਾਂ ਨੂੰ ਕੱਟ ਲੈਨੇ ਆ, ਤੌੜੀ ਰੱਖ ਲੈਨੇ ਚੁੱਲ੍ਹੇ ਤੇ। ਤੇ ਇਹ ਆਪਾਂ ਪਾਵਾਂਗੇ ਛੋਲਿਆਂ ਦੀ ਦਾਲ ਵਿੱਚ, ਨਾਲ ਕੁਛ ਆਪਾਂ ਸਰੋਂ ਦੇ ਪੱਤੇ। ਇਹ ਪੰਜਾਂ ਛੇਆਂ ਰਕਮਾਂ ਦਾ ਆਪਾਂ ਸਾਗ ਬਣਾਉਣਾ, ਜਿਹਨੂੰ ਨਿੱਤ ਸੁੱਖ ਦਾ ਸਾਗ ਕਹਿੰਦੇ ਆ। ਤੇ ਆ ਲਓ ਜੀ, ਅੱਗ ਆਪਾਂ ਬਾਲ ਲਈ ਆ ਤੇ ਪਾਣੀ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਇਹ ਦਾਲ ਛੋਲਿਆਂ ਦੀ। ਤੇ ਇੰਨਾ ਕੁ ਆਪਾਂ ਪਾਵਾਂਗੇ ਇਹਦੇ ਵਿੱਚ ਸੁੱਕੇ ਪੱਤੇ ਸਰੋਂ ਦੇ, ਜਿਹੜੇ ਆਪਾਂ ਸੁਕਾ ਕੇ ਰੱਖੇ ਆ। ਇੱਧਰ ਆਪਾਂ ਦਾਲ ਤੇ ਪੱਤੇ ਸਰੋਂ ਦੇ ਪਾਤੇ ਆ, ਇਹ ਰਿੱਝਦੇ ਰਹਿਣਗੇ। ਤੇ ਆਪਾਂ ਹੁਣ ਕੱਟ ਲੈਨੇ ਆ ਸਾਗ ਚਲਾਈ ਦਾ। ਇਹ ਆਪਾਂ ਨਾਲੋਂ ਨਾਲ ਕੱਟ ਕੇ ਪਾਈ ਜਾਣਾ ਵਾ। ਆ ਵੇਖੋ ਜੀ, ਜਿਹੜੇ ਆਪਾਂ ਦਾਲ ਤੇ ਪੱਤੇ ਪਾਏ ਸੀ ਸਰੋਂ ਦੇ, ਉਹ ਰਿੱਝਦੇ ਪਏ ਆ ਤੇ ਇਹਦੇ ਵਿੱਚ ਆਪਾਂ ਹੁਣ ਆਹ ਸਾਗ ਕੱਟ ਲਿਆ ਚਲਾਈ ਦਾ ਤੇ ਇਹ ਪਾ ਲੈਂਦੇ ਆ। ਨਾਲੇ ਗੁਣਕਾਰੀ ਵੀ ਬਹੁਤ ਆ। ਚਲਾਈ ਦਾ ਸਾਗ ਸੀਜ਼ਨ ਦੇ ਵਿੱਚ ਇੱਕ ਦੋ ਵਾਰੀ ਤੇ ਖਾਣਾ ਚਾਹੀਦਾ ਨਾ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਬਹੁਤ ਹੁੰਦੀ, ਫਾਈਬਰ ਬਹੁਤ ਹੁੰਦੀ। ਇਹ ਸਾਗ ਆਪਾਂ ਸਾਰਾ ਪਾ ਲਿਆ ਤੇ ਜਿਹੜਾ ਰਹਿੰਦੀ ਪਾਲਕ ਹੈ, ਇਹ ਵੀ ਆਪਾਂ ਕੱਟ ਕੇ ਤੇ ਪਾ ਦਾਂਗੇ। ਤੇ ਲੂਣ ਆਪਾਂ ਪਾ ਲੈਂਦੇ ਆ ਸਵਾਦ ਅਨੁਸਾਰ।
ਤੇ ਇੰਨੀਆਂ ਕੁ ਆਪਾਂ ਨਾਲ ਮਿਰਚਾਂ ਵਿੱਚੇ ਸਾਗ ਦੇ ਕੱਟ ਕੇ ਤੇ ਪਾ ਦਾਂਗੇ। ਸਾਗ ਵੇਖੋ ਆਪਣਾ ਰਿੱਝਦਾ ਪਿਆ ਵਾ ਤੇ ਜਿਹੜਾ ਰਹਿੰਦਾ ਸਾਗ ਆਪਾਂ ਉਹ ਵੀ ਪਾ ਦਿੰਨੇ ਆਂ, ਨਾਲ ਹੀ ਮਿਰਚਾਂ ਪਾ ਦਾਂਗੇ ਹਰੀਆਂ। ਲਸਣ ਪਾਵਾਂਗੇ ਦੋ, ਇਹ ਨਾਲ ਹੀ ਆਪਾਂ ਐਵੇਂ ਪਾ ਦਾਂਗੇ। ਇਹ ਚੰਗੀ ਤਰ੍ਹਾਂ ਨਾਲ ਹੀ ਰਿੱਝ ਜੂਗਾ ਤੇ ਫਿਰ ਆਪਾਂ ਘੋਟਾ ਮਾਰਿਆ ਤੇ ਇਹਨੇ ਵੀ ਨਾਲ ਹੀ ਸਾਗ ਦੇ ਘੁਲ ਜਾਣਾ। ਹੁਣ ਆਪਾਂ ਢੱਕ ਦਿੰਨੇ ਆਂ, ਚੰਗੀ ਤਰ੍ਹਾਂ ਰਿੱਝ ਜੂਗਾ, ਫਿਰ ਆਪਾਂ ਇਹਨੂੰ ਵੇਖਾਂਗੇ। ਆ ਲਓ ਜੀ, ਸਾਗ ਆਪਣਾ ਰਿੱਝਦਾ ਪਿਆ ਵਾ। ਵੇਖੋ ਕਿੰਨਾ ਵਧੀਆ ਰਿੱਝਦਾ ਪਿਆ ਵਾ। ਥੋੜ੍ਹਾ ਚਿਰ ਹੋਰ ਰਿੰਨਾਂਗੇ, ਫਿਰ ਇਹਨੂੰ ਆਪਾਂ ਘੋਟਾ ਮਾਰਾਂਗੇ। ਤੇ ਆ ਲਓ ਜੀ, ਸਾਗ ਆਪਣਾ ਬਣ ਗਿਆ, ਇਹਨੂੰ ਆਪਾਂ ਲਾਹ ਲੈਨੇ ਆਂ। ਇਹਨੂੰ ਹੁਣ ਆਪਾਂ ਮਾਰਾਂਗੇ ਘੋਟਾ। ਤੇ ਇਹਦੇ ਵਿੱਚ ਪਾ ਲੈਨੇ ਆਂ ਆਪਾਂ, ਐਕਸਟਰਾ ਪਾਣੀ ਲਾਹ ਲਿਆ ਵਾ। ਇਹਦੇ ਵਿੱਚ ਆਪਾਂ ਪਾਵਾਂਗੇ ਆਟਾ। ਅੱਲਣ ਆਪਾਂ ਆਟੇ ਦਾ ਹੀ ਪਾਵਾਂਗੇ, ਕਿਉਂਕਿ ਵਿੱਚ ਆਪਾਂ ਦਾਲ ਪਾਈ ਛੋਲਿਆਂ ਦੀ। ਵੈਸੇ ਵੇਸਣ ਦਾ ਵੀ ਪਾ ਲਈਦਾ ਚਲਾਈ ਦੇ ਸਾਗ ਵਿੱਚ, ਪਰ ਆਪਾਂ ਆਟਾ ਹੀ ਪਾ ਰਹੇ ਆਂ। ਚੰਗੀ ਤਰ੍ਹਾਂ ਦੱਬ ਕੇ ਘੋਟਾ ਮਾਰਨਾ। ਆਪਣਾ ਇੱਕ ਜਾਨ ਹੋ ਗਿਆ ਵਾ ਤੇ ਜਿਹੜਾ ਆਪਾਂ ਐਕਸਟਰਾ ਪਾਣੀ ਲਾਹਿਆ ਸੀ, ਉਹ ਵੀ ਆਪਾਂ ਵਿੱਚ ਹੀ ਪਾ ਦੇਣਾ ਇਹਦੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਣੀ ਪਾਈ ਜਾਵਾਂਗੇ, ਇਹਨੂੰ ਘੋਟਾ ਲਾਈ ਜਾਵਾਂਗੇ। ਆ ਲਓ ਜੀ, ਸਾਗ ਆਪਣਾ ਘੁੱਟ ਗਿਆ। ਆ ਵੇਖੋ, ਇੱਕ ਜਾਨ ਹੋ ਗਿਆ ਸਾਗ ਘੁੱਟ ਕੇ। ਇਹਦੇ ਵਿੱਚ ਹੁਣ ਆਪਾਂ ਪਾਉਨੇ ਆਂ ਤੜਕਾ। ਆ ਲਓ, ਤੜਕਾ ਆਪਣਾ ਭੁੱਜ ਗਿਆ ਤੇ ਇਹ ਹੁਣ ਆਪਾਂ ਪਾ ਲੈਨੇ ਸਾਗ ਦੇ ਵਿੱਚ। ਵੇਖੋ, ਸਾਗ ਕਿੱਡਾ ਵਧੀਆ ਬਣਿਆ। ਇਹਨੂੰ ਹੁਣ ਆਪਾਂ ਚੁੱਲ੍ਹੇ ਤੇ ਰੱਖਾਂਗੇ, ਇਹਦਾ ਅੱਲਣ ਪੱਕ ਜੂ ਚੰਗੀ ਤਰ੍ਹਾਂ। ਤੇ ਓਨਾ ਚਿਰ ਆਪਾਂ ਰੋਟੀਆਂ ਲਾਹੁਨੇ ਆਂ ਤੰਦੂਰ ਤੇ।
ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਲਾਹਵਾਂਗੇ। ਆਹ ਵੇਖੋ, ਰੋਟੀਆਂ ਆਪੇ ਡਿੱਗਦੀਆਂ ਜਾਂਦੀਆਂ ਤੰਦੂਰ ਦੇ ਵਿੱਚ।
ਤੇ ਲਓ ਜੀ, ਸਾਗ ਆਪਣਾ ਬਣ ਗਿਆ ਤੇ ਆਪਾਂ ਥਾਲੀ 'ਚ ਪਾ ਲਿਆ ਤੇ ਹੁਣ ਆਪਾਂ ਖਾ ਕੇ ਕਰਦੇ ਇੰਜੋਏ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।